ਅਕਾਲ ਦੋਸਤੋ, ਇਹ ਜਾਣ ਕੇ ਤੁਹਾਨੂੰ ਬੜੀ ਖੁਸ਼ੀ ਹੋਵੇਗੀ ਕਿਉਂਕਿ ਮੰਡੀ ਕਲਾਂ ਦੇ ਇਤਿਹਾਸ ਦੇ ਵਿੱਚ ਅੱਜ ਪਹਿਲੀ ਵਾਰ ਕਿਤਾਬਾਂ ਦਾ ਲੰਗਰ ਲੱਗ ਰਿਹਾ, ਜੋ ਪਿੰਡ ਦੇ ਸਹਿਯੋਗ ਔਰ ਹਾਰਡ ਵਰਕ ਅਕੈਡਮੀ ਦੀ ਇਹ ਛੋਟੀ ਜਿਹੀ ਕੋਸ਼ਿਸ਼ ਆ। ਕਿਉਂ? ਕਿਉਂਕਿ ਸਮੇਂ ਦੀ ਲੋੜ ਆ ਕਿ ਸਾਡੇ ਬੱਚੇ ਐਜੂਕੇਟਡ ਹੋਣਗੇ ਤੇ ਉਹ ਚੰਗੀਆਂ ਪਦਵੀਆਂ ਤੇ ਪਹੁੰਚ ਸਕਦੇ ਆ, ਸਮਾਜ ਜਿਹੜਾ ਨਰੋਆ ਬਣ ਸਕਦਾ। ਔਰ ਅੱਜ ਇਹ ਜਿਹੜਾ ਲੰਗਰ ਆ, ਹਜ਼ੂਰ ਸੱਚੇ ਪਾਤਸ਼ਾਹ ਸਾਹਿਬ ਕਮਾਲ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਜੀ ਦੇ ਅਵਤਾਰ ਪੁਰਬ ਨੂੰ ਮੁੱਖ ਰੱਖ ਕੇ ਲਗਾਇਆ ਗਿਆ, ਜਿਨ੍ਹਾਂ ਨੇ ਸਮਾਜ ਨੂੰ ਏਕਤਾ ਦੇ ਧਾਗੇ ਵਿੱਚ ਪਰੋਇਆ, ਛੋਟੇ ਵੱਡੇ ਇੱਕੋ ਭਾਂਡੇ ਵਿੱਚ ਅੰਮ੍ਰਿਤ ਪਿਆ ਕੇ ਊਚ ਨੀਚ ਦੀ ਭਾਵਨਾ ਖਤਮ ਕੀਤੀ। ਤੇ ਮੈਂ ਬੜੀ ਵਾਰੀ ਬੇਨਤੀ ਕਰਦਾ ਹੁੰਦਾ, ਨੀਚ ਨੀਚ ਆਖ ਕੇ ਛੂਤ ਦੁਰਕਾਰਿਆਂ ਨੂੰ, ਕੌਣ ਚੁੱਕ ਪੁੱਤਾਂ ਵਾਂਗ ਛਾਤੀ ਨਾਲ ਲਾਉਂਦਾ। ਇੱਕੋ ਘਰ ਜਿੱਥੇ ਹੋਣ 12 ਵੱਖੋ ਵੱਖ ਚੁੱਲ੍ਹੇ, ਕੌਣ ਤਿੰਨਾਂ ਇੱਕੋ ਭਾਂਡੇ ਅੰਮ੍ਰਿਤ ਪਿਆਉਂਦਾ। ਬਿਨਾਂ ਘਰ ਤਰ ਜਿਹੜੇ ਫਿਰਨ ਵਰਜੇਸ਼ ਹਰ, ਕੌਣ ਤਿੰਨਾਂ ਰਾਜ ਦੇ ਸਿੰਘਾਸਣ ਬਹਾਉਂਦਾ। ਹੁੰਦੇ ਕਿਵੇਂ ਚਿੜੇ ਬਾਜ ਗੱਭਰੂ, ਕਿੱਧਰੋਂ ਬੱਬਰ ਸ਼ੇਰ, ਚਿੱਟੇ ਬਾਜਾਂ ਵਾਲਾ ਜੇ ਨਾ ਜੱਗ ਵਿੱਚ ਆਉਂਦਾ। ਮੇਰੀ ਸਾਰੀ ਸਹਿਯੋਗੀ ਟੀਮ, ਬਾਈ ਗੁਰਵਿੰਦਰ ਗੱਗੀ ਜੀ, ਗੁਰਵਿੰਦਰ ਬਿੱਟਾ ਜੀ, ਬਲਜਿੰਦਰ ਖਾਨ ਜੀ, ਜਗਤਾਰ ਸਿੰਘ ਪ੍ਰੋਫੈਸਰ ਸਾਹਿਬ ਔਰ ਬਲਵੀਰ ਸਰਾਂ ਜੀ, ਗੁਰਸੇਵਕ ਖਰਮਾਣਾ ਔਰ ਸਮੁੱਚੀ ਹਾਰਡ ਵਰਕ ਟੀਮ, ਵੱਡੀਆਂ ਛੋਟੀਆਂ ਬੱਚੇ ਬੱਚੀਆਂ ਔਰ ਸਮੂਹ ਨਗਰ ਨਿਵਾਸੀ ਦਾ ਮੈਂ ਬਹੁਤ ਬਹੁਤ ਧੰਨਵਾਦੀ।
ਸੁਖੀ ਵਸਣ ਵਾਸਤੇ ਪੈਸਾ ਨਹੀਂ ਚਾਹੀਦਾ।
ਅਸੀਸਾਂ ਬਖਸ਼ੀਆਂ ਨੇ।
ਜੇ ਪੈਸਾ ਸੁਖੀ ਕਰ ਸਕਦਾ ਹੁੰਦਾ ਤੇ ਪੈਸੇ ਵਾਲੇ ਸਾਰੇ ਸੁਖੀ ਹੋ ਜਾਂਦੇ। ਸੁਖੀ ਵਸਣ ਵਾਸਤੇ ਸਾਨੂੰ ਪੁੱਤ ਨਹੀਂ ਚਾਹੀਦੇ। ਜੇ ਪੁੱਤਾਂ ਨਾਲ ਬੰਦਾ ਸੁਖੀ ਹੋ ਜਾਂਦਾ ਤੇ ਪੁੱਤਰਾਂ ਵਾਲਿਆਂ ਨੂੰ ਪੁੱਛ ਕੇ ਵੇਖ ਲਓ। ਸੁਖੀ ਵਸਣ ਵਾਸਤੇ ਸਾਨੂੰ ਕੋਠੀਆਂ ਨਹੀਂ ਚਾਹੀਦੀਆਂ। ਜੇ ਕੋਠੀਆਂ ਨਾਲ ਬੰਦਾ ਸੁਖੀ ਹੁੰਦਾ ਤੇ ਕੋਠੀਆਂ ਵਾਲਿਆਂ ਨੂੰ ਪੁੱਛ ਕੇ ਵੇਖ ਲਓ। ਜੇ ਆਖਦੇ ਹੋ ਅਮਰੀਕਾ ਚਲੇ ਜਾਈਏ, ਕੈਨੇਡਾ ਚਲੇ ਜਾਈਏ, ਬਾਹਰਲਿਆਂ ਦੇਸ਼ਾਂ 'ਚ ਵਸ ਜਾਈਏ ਜਾ ਕੇ ਤੇ ਸੁਖੀ ਹੋ ਜਾਵਾਂਗੇ, ਉਹਨਾਂ ਨੂੰ ਪੁੱਛ ਲਓ ਜਿਹੜੇ ਬਾਹਰਲਿਆਂ ਦੇਸ਼ਾਂ 'ਚ ਬੈਠੇ ਐ, ਇਹਨਾਂ ਨਾਲ ਬੰਦਾ ਸੁਖੀ ਨਹੀਂ ਹੁੰਦਾ। ਸੁਖੀ ਹੋਣ ਵਾਸਤੇ, ਆਨੰਦ 'ਚ ਹੋਣ ਵਾਸਤੇ ਇੱਕ ਚੀਜ਼ ਚਾਹੀਦੀ ਹੈ, ਪੈਸਾ ਨਹੀਂ ਚਾਹੀਦਾ। ਕੀ ਚਾਹੀਦਾ ਭਲਾ? ਅਕਲ, ਸਮਝ। ਜਿਹਦੇ ਕੋਲ ਸਮਝ ਹੈ, ਉਹ ਛੱਪਰੀ 'ਚ ਵੀ ਸੁਖੀ ਹੈ, ਜਿਹਦੇ ਕੋਲ ਸਮਝ ਨਹੀਂ, ਉਹ ਮਹਿਲ ਵਿੱਚ ਵੀ ਚੀਕਾਂ ਮਾਰਦਾ।